ਅੱਜ ਜੀ ਅਸੀਂ ਵੀ ਧੂਰੀ ਬਲਾਕ ਦੇ ਵਿੱਚ ਆਪਣਾ ਦਸਵਾਂ ਜਿਹੜਾ ਇੰਟਰਨੈਸ਼ਨਲ ਯੋਗਾ ਡੇ ਮਨਾਇਆ ਗਾ ਧੂਰੀ ਰਾਮਬਾਗ ਦੇ ਵਿੱਚ, ਜਿੱਥੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਧਕ ਪਹੁੰਚੇ ਨੇਗੇ।
ਹਾਂ। ਹੂੰ। ਹੂੰ।
ਆਪਣੇ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਇੱਕ ਉੱਦਮ ਕੀਤਾ ਗਿਆ ਗਾ। ਸੀ ਐਮ ਦੀ ਯੋਗਸ਼ਾਲਾ ਨਾਂ ਦਾ ਇੱਕ ਪ੍ਰੋਜੈਕਟ ਪੂਰੇ ਪੰਜਾਬ ਦੇ ਵਿੱਚ ਚਲਾਇਆ ਗਿਆ ਗਾ, ਜਿਸ ਦੇ ਨਾਲ ਹਰ ਇੱਕ ਗਲੀ ਮੁਹੱਲੇ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜਾ ਗਾ ਯੋਗਾ ਨੂੰ ਪਹੁੰਚਾਇਆ ਜਾ ਰਿਹਾ, ਜਿਹਦਾ ਕਿ ਲੋਕ ਭਰਪੂਰ ਫਾਇਦਾ ਲੈ ਰਹੇ ਨੇਗੇ।
ਹੂੰ।
ਜਿਸ ਦੇ ਨਾਲ ਲੋਕਾਂ ਦੀਆਂ ਆਮ ਬਿਮਾਰੀਆਂ ਜਿਹੜੀਆਂ ਕਿ ਅਸੀਂ ਦੇਖਦੇ ਆਂਗੇ ਆਮ ਹੀ ਚੱਲੀਆਂ ਹੋਈਆਂ ਨੇ, ਕਿਸੇ ਨੂੰ ਸਰਵਾਈਕਲ ਪੇਨ ਹੈਗਾ, ਕਿਸੇ ਨੂੰ ਕੌਂਸਟੀਪੇਸ਼ਨ ਪ੍ਰੋਬਲਮ ਹੈਗੀ ਹੈਗੀ, ਕੋਈ ਮੋਟਾਪੇ ਤੋਂ ਦੁਖੀ ਹੈਗਾ ਗਾ, ਕੋਈ ਸ਼ੂਗਰ ਦਾ, ਬੀ ਪੀ ਦਾ, ਅੱਜ ਕੱਲ੍ਹ ਆਮ ਇਹ ਮਰੀਜ਼ ਜਿਹੜੇ ਨੇ ਸਾਨੂੰ ਮਿਲਦੇ ਨੇਗੇ।
ਹੂੰ ਹੂੰ।
ਇਸ ਕਰਕੇ ਸੋ ਯੋਗ ਦੇ ਨਾਲ ਜਦੋਂ ਲੋਕ ਜੁੜ ਰਹੇ ਨੇਗੇ, ਉਹ ਇਹਦਾ ਫਾਇਦਾ ਲੈ ਰਹੇ ਨੇਗੇ।
ਅੱਛਾ।
ਲੋਕਾਂ ਦੇ ਵੱਲੋਂ ਜਿਵੇਂ ਸਾਨੂੰ ਫੀਡਬੈਕ ਮਿਲ ਰਹੀ ਹੈਗੀ, ਤਾਂ ਇਸ ਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਲੋਕਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਨੇਗੀਆਂ, ਉਹ ਦੂਰ ਹੋ ਰਹੀਆਂ ਨੇਗੀਆਂ। ਲੋਕ ਆਪਣੀਆਂ ਵੱਖ-ਵੱਖ ਬਿਮਾਰੀਆਂ ਤੋਂ ਨਿਜਾਤ ਪਾ ਰਹੇ ਨੇਗੇ। ਇਸ ਲਈ ਇਹ ਪੰਜਾਬ ਸਰਕਾਰ ਦਾ, ਸਾਡੇ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀਆਂ ਦਾ ਬਹੁਤ ਵੱਡਾ ਇੱਕ ਅਸੀਂ ਕਹਿ ਦਈਏ ਸ਼ਲਾਘਾਯੋਗ ਕਦਮ ਹੈਗਾ, ਜਿਹੜਾ ਕਿ ਆਮ ਪਬਲਿਕ ਦੇ ਲਈ, ਆਮ ਲੋਕਾਂ ਦੀ ਸਿਹਤ ਦੇ ਲਈ ਜਿਹੜਾ ਚੱਕਿਆ ਗਿਆ ਗਾ।
ਹੂੰ।
ਅੱਜ ਤੱਕ ਅਸੀਂ ਦੇਖੀਏ ਤਾਂ ਮੈਨੂੰ ਲੱਗਦਾ ਇੱਦਾਂ ਦੀ ਕੋਈ ਯੋਗਸ਼ਾਲਾ ਜਾਂ ਯੋਗ ਦੇ ਬਾਰੇ ਕਦੇ ਸੋਚਿਆ ਨਹੀਂ ਗਿਆ ਸੀਗਾ, ਬਟ ਹੁਣ ਜਿਹੜਾ ਗਾ ਸਰਕਾਰ ਨੇ ਇਸ ਦੇ ਵੱਲ ਰੁਖ ਕੀਤਾ ਗਾ।
ਠੀਕ।
ਇਸ ਦੇ ਦੁਆਰਾ ਜਿੱਥੇ ਲੋਕ ਫਾਇਦਾ ਲੈ ਰਹੇ ਨੇ, ਲੋਕ ਆਪਣੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਰਹੇ ਨੇਗੇ, ਉੱਥੇ ਹੀ ਇਸ ਦੇ ਵਿੱਚ ਇੱਕ ਰੁਜ਼ਗਾਰ ਦੇ ਮੌਕੇ ਨੇ। ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਯੋਗ ਦੇ ਵਿੱਚ ਕੋਈ ਰੁਜ਼ਗਾਰ ਮਿਲੇਗਾ, ਬਟ ਸਰਕਾਰ ਦੇ ਇਸ ਕਦਮ ਦੇ ਨਾਲ ਮੈਨੂੰ ਲੱਗਦਾ ਹਜ਼ਾਰਾਂ ਜਿਹੜੇ ਨੇਗੇ ਨੌਜਵਾਨ ਲੜਕੇ ਲੜਕੀਆਂ ਜਿਹੜੇ ਨੇਗੇ, ਜਿਨ੍ਹਾਂ ਨੇ ਯੋਗਾ ਦੇ ਵਿੱਚ ਸਟੱਡੀ ਕੀਤੀ ਹੈਗੀ, ਉਹ ਨੌਕਰੀਆਂ ਲਈਆਂ ਨੇ, ਉਹਨਾਂ ਨੂੰ ਰੁਜ਼ਗਾਰ ਮਿਲਿਆ ਗਾ। ਅਤੇ ਅੱਗੇ ਦੀ ਅੱਗੇ ਜਿਹੜੀ ਹੈਗੀ ਇਹ ਸਾਡੀ ਸੀ ਐਮ ਦੀ ਯੋਗਸ਼ਾਲਾ ਵੱਧ ਰਹੀ ਹੈਗੀ। ਬਹੁਤ ਸਾਰੇ ਲੋਕ ਨਵੇਂ ਜੁੜ ਰਹੇ ਨੇਗੇ, ਪੁਰਾਣੇ ਲੋਕ ਆਲਰੇਡੀ ਜੁੜੇ ਹੋਏ ਨੇਗੇ। ਹਰ ਇੱਕ ਜਿਹੜਾ ਗਾ ਇਹਦੀ ਪ੍ਰਸ਼ੰਸਾ ਕਰ ਰਿਹਾ ਹੈਗਾ। ਅੱਜ ਜੇ ਅਸੀਂ ਗੱਲ ਕਰੀਏ ਧੂਰੀ ਦੇ ਵਿੱਚ ਜੋ ਅਸੀਂ ਯੋਗਾ ਡੇ ਸੈਲੀਬ੍ਰੇਟ ਕੀਤਾ, ਤਾਂ ਉਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇਗੇ, ਯੋਗਾ ਕੀਤਾ ਉਹਨਾਂ ਨੇ, ਯੋਗਾ ਬਾਰੇ ਉਹਨਾਂ ਨੂੰ ਅਵੇਅਰ ਕੀਤਾ ਗਿਆ ਗਾ। ਧੂਰੀ ਦੇ ਵਿੱਚ ਜੋ ਟ੍ਰੇਨਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇਗੇ, ਉਹਨਾਂ ਦੇ ਵੱਲੋਂ ਵੱਖ-ਵੱਖ ਜਿਹੜੇ ਆਸਣ ਨੇਗੇ, ਸਾਨੂੰ ਜੋ ਪ੍ਰੋਟੋਕੋਲ ਇੱਕ ਭੇਜਿਆ ਗਿਆ ਸੀਗਾ, ਪ੍ਰੋਟੋਕੋਲ ਦੇ ਅਕੋਰਡਿੰਗ ਅਸੀਂ ਜਿਹੜਾ ਗਾ ਯੋਗਾ ਕਰਵਾਇਆ ਗਾ। ਲੋਕਾਂ ਨੇ ਇਸ ਦਾ ਬਹੁਤ ਹੀ ਆਨੰਦ ਮਾਣਿਆ ਗਾ, ਖੂਬ ਆਨੰਦ ਲਿਆ ਗਾ, ਜਿਸ ਦੇ ਨਾਲ ਉਹਨਾਂ ਨੇ ਇੱਕ ਆਤਮਿਕ ਜਿਹੜੀ ਹੈਗੀ ਸ਼ਾਂਤੀ ਅਸੀਂ ਕਹੀਏ ਉਹਦਾ ਅਨੁਭਵ ਕੀਤਾ ਗਾ, ਸ਼ਾਂਤੀ ਦਾ ਅਨੁਭਵ ਕੀਤਾ ਗਾ। ਯੋਗਾ ਜਿਹੜਾ ਗਾ ਆਮ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਅੱਜ ਦੇ ਸਮੇਂ ਦੇ ਵਿੱਚ। ਜੇ ਅਸੀਂ ਕਹੀਏ ਪੁਰਾਤਨ ਸਮੇਂ ਦੇ ਵਿੱਚੋਂ ਗੱਲ ਕਰੀਏ, ਪੁਰਾਤਨ ਸਮੇਂ ਨਾਲੋਂ ਵੀ ਜ਼ਿਆਦਾ ਯੋਗ ਦਾ ਬੈਨੀਫਿਟ ਆ ਸਾਨੂੰ, ਕਿਉਂਕਿ ਜ਼ਿਆਦਾ ਇੰਪੋਰਟੈਂਸ ਹੈਗੀ। ਸਾਡੇ ਅੱਜ ਕੱਲ੍ਹ ਰੁਝੇਵੇਂ ਐਸੇ ਹੋ ਗਏ ਨੇ, ਕੰਮਕਾਰ ਐਸੇ ਹੋ ਗਏ ਨੇਗੇ, ਜਿਸ ਦੇ ਨਾਲ ਲੋਕਾਂ ਨੂੰ ਡਿਪਰੈਸ਼ਨ, ਸਟ੍ਰੈਸ ਜਿਹੜੀ ਹੈਗੀ ਬਹੁਤ ਜ਼ਿਆਦਾ ਰਹਿਣ ਲੱਗ ਗਈ ਆ। ਇਸ ਕਰਕੇ ਯੋਗ ਦੇ ਨਾਲ ਜੁੜਨਾ ਹੋਰ ਵੀ ਜ਼ਿਆਦਾ ਜ਼ਰੂਰੀ ਹੋ ਗਿਆ। ਜੇਕਰ ਅਸੀਂ ਯੋਗ ਦੇ ਨਾਲ ਜੁੜਦੇ ਆਂਗੇ ਤਾਂ ਕੀ ਹੈਗਾ, ਸਾਨੂੰ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਨੇਗੀਆਂ, ਡਿਪਰੈਸ਼ਨ ਵਗੈਰਾ ਜੋ ਅੱਜ ਕੱਲ੍ਹ ਆਮ ਇੱਕ ਬਿਮਾਰੀ ਬਣੀ ਪਈ ਹੈਗੀ, ਉਹਦੇ ਤੋਂ ਜਿਹੜਾ ਗਾ ਅਸੀਂ ਛੁਟਕਾਰਾ ਪਾਉਂਦੇ ਆਂਗੇ। ਸਾਨੂੰ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਜਿਹੜਾ ਗਾ ਤੰਦਰੁਸਤੀ ਪ੍ਰਾਪਤ ਹੁੰਦੀ ਹੈਗੀ। ਅਸੀਂ ਪੂਰਾ ਜਿਹੜਾ ਗਾ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਬੈਲੈਂਸ ਰਹਿੰਦੇ ਆਂਗੇ। ਸੋ ਇੱਕ ਵਾਰ ਫੇਰ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਗੌਰਮੈਂਟ ਦਾ ਗਾ, ਜਿਨ੍ਹਾਂ ਨੇ ਇਹ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਾ, ਸੀ ਐਮ ਦੀ ਯੋਗਸ਼ਾਲਾ ਨੂੰ ਚਲਾਇਆ ਗਾ, ਸ਼ਹਿਰਾਂ ਤੱਕ, ਗਲੀ ਮੁਹੱਲਿਆਂ ਤੱਕ, ਪਿੰਡਾਂ ਤੱਕ ਯੋਗ ਨੂੰ ਪਹੁੰਚਾਇਆ ਗਾ ਅਤੇ ਉਸ ਤੋਂ ਬਾਅਦ ਲੋਕ ਵੀ ਇਹਦਾ ਪੂਰਾ ਪੂਰਾ ਫਾਇਦਾ ਲੈ ਰਹੇ ਨੇਗੇ। Thank you, ਬਹੁਤ ਬਹੁਤ ਧੰਨਵਾਦ।
ਦੇਖੋ, ਯੋਗ ਸਿਹਤ ਵਾਸਤੇ ਬਹੁਤ ਹੀ ਜ਼ਰੂਰੀ ਹੈ। ਯੋਗ ਆਪਾਂ ਕਰਾਂਗੇ ਤਾਂ ਦੇਖੋ ਦਵਾਈਆਂ ਤੋਂ ਛੁਟਕਾਰਾ ਮਿਲਦਾ, ਸਿਹਤ ਨਰੋਈ ਰਹਿੰਦੀ ਹੈ ਅਤੇ ਮਨ ਬੰਦੇ ਦਾ ਹਰ ਵੇਲੇ ਖੁਸ਼ ਰਹਿੰਦਾ, ਤੰਦਰੁਸਤ ਰਹਿੰਦਾ। ਯੋਗ ਤਾਂ ਇੱਕ ਬਹੁਤ ਜ਼ਰੂਰੀ ਅੰਗ ਹੈ ਸਰੀਰ ਵਾਸਤੇ, ਕਿਉਂਕਿ ਸਿਹਤ ਆਪਾਂ ਨੂੰ ਕਰਨਾ ਚਾਹੀਦਾ। ਹਰ ਇੱਕ ਬੱਚੇ ਤੋਂ ਲੈ ਕੇ ਬੁੱਢੇ ਤੱਕ, ਮਤਲਬ ਹਰ ਬੰਦੇ ਨੂੰ ਕਰਨਾ ਚਾਹੀਦਾ ਹੈ। ਇਹਦਾ ਬਹੁਤ ਹੀ ਫਾਇਦੇਮੰਦ ਹੈ, ਬਹੁਤ ਫਾਇਦੇਮੰਦ ਹੈ।
ਅੱਜ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਜਾ ਜਾ ਰਿਹਾ, ਤੁਸੀਂ ਵੀ ਪਹੁੰਚੇ ਹੋ, ਕੀ ਬੋਲਣਾ ਚਾਹੁੰਦੇ?
ਬਿਲਕੁਲ, ਅੱਜ ਬਨਾਸਰ ਬਾਗ ਦੇ ਵਿੱਚ ਸਾਡੇ ਜਿਹੜੇ ਸਤਿਕਾਰਯੋਗ ਸਾਥੀ ਜਿਨ੍ਹਾਂ ਨੇ ਉਪਰਾਲਾ ਕੀਤਾ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਔਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅੱਜ ਕੌਮਾਂਤਰੀ ਯੋਗ ਦਿਵਸ ਦੇ ਉੱਤੇ ਜੋ ਪਿਛਲੇ ਸਾਲ ਤੋਂ ਜਿਹੜਾ ਉਪਰਾਲਾ ਕੀਤਾ, ਲਗਾਤਾਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਯੋਗਾ ਟੀਚਰ ਦਿੱਤੇ ਗਏ ਆ ਔਰ ਯੋਗਾ ਕਲਾਸਿਸ ਜਿਹੜੀਆਂ ਲੱਗ ਰਹੀਆਂ ਨੇ। ਸੋ ਅੱਜ ਇੱਕ ਬਹੁਤ ਵੱਡਾ ਜਿਹੜਾ ਮਹੱਤਵ ਇਸ ਚੀਜ਼ ਦਾ ਹੈਗਾ ਕਿ ਇੱਕੀ ਜੂਨ, ਜੋ ਕਿ ਜਿਵੇਂ ਕਿਹਾ ਜਾਂਦਾ ਕਿ ਅੱਜ ਦਿਨ ਵੀ ਸਭ ਤੋਂ ਵੱਡਾ, ਸੋ ਇਹਦਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਮਹੱਤਤਾ ਹੈਗੀ ਹੈ। ਔਰ ਅੱਜ ਦੇ ਦਿਨ ਜਿਹੜਾ ਕੌਮਾਂਤਰੀ ਪੱਧਰ ਦੇ ਉੱਤੇ ਇੱਕ ਸੌ ਸੱਤਰ ਦੇਸ਼ ਨੇ ਜਿਹੜੇ ਉਹ ਇਹਨੂੰ ਜਿਹੜਾ ਮਨਾਉਂਦੇ ਆ, ਔਰ ਜਿਹਦੇ ਨਾਲ ਮੈਨੂੰ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਦੇ ਜਿਹੜੇ ਚਾਹੇ ਮਾਨਸਿਕ ਤੌਰ 'ਤੇ ਚਾਹੇ ਫਿਜ਼ੀਕਲੀ ਤੌਰ 'ਤੇ ਹਰ ਬੰਦਾ ਜਿਹੜਾ ਕਿਸੇ ਨਾ ਕਿਸੇ ਬਿਮਾਰੀ ਦਾ ਜਿਹੜਾ ਸ਼ਿਕਾਰ ਆ, ਦਵਾਈਆਂ ਖਾ ਰਹੇ ਨੇ। ਜਿਸ ਤਰੀਕੇ ਨਾਲ ਸਾਡਾ ਖਾਣ ਪੀਣ, ਸਾਡਾ ਰਹਿਣ ਸਹਿਣ ਜਿਹੜਾ ਗਲਤ ਹੋਈ ਜਾਂਦਾ, ਉਸੇ ਤਰੀਕੇ ਨਾਲ ਅਸੀਂ ਉਹਨਾਂ ਨੂੰ ਜਿਹੜਾ ਸਹੀ ਕਰਨਾ ਵੀ ਸਾਡੇ ਉਹ ਵੀ ਤਰੀਕੇ ਨੇ ਜਿਹੜੇ ਤੌਰ ਤਰੀਕੇ ਨੇ ਜਿਹੜੇ ਉਹ ਗਲਤ ਹੋਈ ਜਾਂਦੇ ਆ। ਸੋ ਉਹਦੇ ਵਿੱਚ ਯੋਗ ਸਭ ਤੋਂ ਵੱਡਾ ਜਿਹੜਾ ਹੈਗਾ, ਜਿਹਦੇ ਵਿੱਚ ਬੰਦਾ ਆਪਣੀ ਮਨ, ਆਪਣੀ ਆਤਮਾ ਅਤੇ ਆਪਣੇ ਸਰੀਰ ਦਾ ਜਿਹੜਾ ਸੰਤੁਲਨ ਜਿਹੜਾ ਬਣਾਉਂਦਾ, ਯੋਗ ਜੋੜਦਾ, ਜੋੜਨਾ ਜਿਹਦਾ ਮਤਲਬ ਹੁੰਦਾ। ਸੋ ਅੱਜ ਸਾਰਿਆਂ ਨੇ ਰਲ ਮਿਲ ਕੇ ਇਸ ਨੂੰ ਮਨਾਇਆ। ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ ਯੋਗ ਦਿਵਸ ਦੇ ਉੱਤੇ ਔਰ ਸਾਰਿਆਂ ਨੂੰ ਅਪੀਲ ਵੀ ਕਰਦੀ ਹਾਂ ਕਿ ਆਓ ਰਲ ਮਿਲ ਕੇ ਆਪਾਂ ਸਾਰੇ ਯੋਗਾ ਕਰੀਏ ਔਰ ਆਪਣੇ ਆਪ ਨੂੰ ਤੰਦਰੁਸਤ ਰੱਖੀਏ।
ਜੀਤ ਸਿੰਘ ਢੀਂਡਸਾ, ਪ੍ਰਧਾਨ ਗੌਰਮੈਂਟ ਪੈਨਸ਼ਨ ਯੂਨੀਅਨ ਸੰਗਰੂਰ। ਇਹ ਜੇ ਅੱਜ ਦਾ ਜੋ ਦਿਨ ਹੈ, ਬੜਾ ਵਧੀਆ ਦਿਨ ਹੈ। ਲੋਕਾਂ ਦੇ ਵਿੱਚ ਜੋ ਜਾਗਰਤੀ ਆਈ ਹੈ ਯੋਗੇ ਸੰਬੰਧੀ, ਪੰਜਾਬ ਸਰਕਾਰ ਵੱਲੋਂ ਜੋ ਯੋਗਸ਼ਾਲਾ ਚਲਾਈ ਜਾ ਰਹੀ ਹੈ, ਇਹਦਾ ਬਹੁਤ ਲੋਕ ਲਾਭ ਲੈ ਰਹੇ ਨੇ। ਸੰਗਰੂਰ ਦੇ ਵਿੱਚ ਕਈ ਸ਼ਹਿ- ਜਗ੍ਹਾ ਦੇ ਉੱਤੇ ਇਹ ਜਿਹੜੀ ਯੋਗਸ਼ਾਲਾ ਦੀਆਂ ਕਲਾਸਾਂ ਚੱਲ ਰਹੀਆਂ ਨੇ ਔਰ ਜੋ ਬੀਬੀਆਂ ਇਹ ਕਰਾ ਰਹੀਆਂ ਨੇ ਯੋਗਾ। ਸਾਡੇ ਇੱਥੇ ਮਨਾਸਰ ਬਾਗ ਦੇ ਵਿੱਚ, ਬਾਰਾਂਦਰੀ ਦੇ ਵਿੱਚ ਵੀ ਯੋਗਾ ਦੋ ਕਲਾਸਾਂ ਲੱਗਦੀਆਂ ਨੇ। ਉੱਥੇ ਬੀਬੀ ਮਲਕੀਤ ਕੌਰ ਆ, ਬਹੁਤ ਵਧੀਆ ਤਰੀਕੇ ਨਾਲ ਜੋ ਸਟੇਜ ਦੀ ਜ਼ਿੰਮੇਵਾਰੀ ਸੰਭਾਲ ਰਹੇ ਸੀ, ਉਹ ਬਹੁਤ ਵਧੀਆ ਤਰੀਕੇ ਨਾਲ ਕਰਾ ਰਹੇ ਨੇ ਅਤੇ ਜਿਹੜਾ ਇਹ ਯੋਗੇ ਤੋਂ ਬਹੁਤ ਜ਼ਿਆਦਾ ਲੋਕ ਲਾਭ ਲੈ ਰਹੇ ਨੇ। ਯੋਗਾ ਇੱਕ ਇਹੀ ਜਿਹੀ ਚੀਜ਼ ਹੈ, ਜੇ ਤੁਸੀਂ ਯੋਗਾ ਕਰੋਗੇ ਤਾਂ ਤੁਹਾਨੂੰ ਡਾਕਟਰਾਂ ਕੋਲ ਨਹੀਂ ਜਾਣਾ ਪਵੇਗਾ, ਦਵਾਈਆਂ ਦਾ ਤੁਹਾਡਾ ਖਰਚਾ ਨਹੀਂ ਹੋਊਗਾ। ਜਿੱਥੇ ਤੁਸੀਂ ਆਪਦੇ ਪਰਿਵਾਰ ਨੂੰ ਆਰਥਿਕ ਤੌਰ 'ਤੇ ਚੰਗੇ ਰੱਖ ਸਕਦੇ ਹੋ, ਉੱਥੇ ਤੁਸੀਂ ਦਵਾਈਆਂ ਤੋਂ ਸਾਰੀ ਉਮਰ ਛੁਟਕਾਰਾ ਵੀ ਪਾ ਸਕਦੇ ਹੋ, ਕਿਉਂਕਿ ਯੋਗਾ ਕਰਨ ਦੇ ਨਾਲ ਸਰੀਰ ਦੇ ਵਿੱਚ ਲਚਕ ਪੈਦਾ ਹੁੰਦੀ ਹੈ ਅਤੇ ਤੁਹਾਡਾ ਸਰੀਰ ਦੇ ਵਿੱਚ ਸ਼ਕਤੀ ਪੈਦਾ ਹੁੰਦੀ ਹੈ, ਜ਼ਿਆਦਾ ਸ਼ਕਤੀ ਹੈ। ਤੁਸੀਂ ਪਰਮਾਤਮਾ ਵੱਲ ਵੀ ਜੁੜ ਸਕਦੇ ਹੋ। ਇਹ ਇੱਕ ਜੋ ਇੱਕ ਸਾਧਨ ਆ, ਜਿਹੜਾ ਯੋਗ ਸਾਧਨ ਨੇ, ਇਹ ਸਾਨੂੰ ਪਰਮਾਤਮਾ ਵੱਲ ਵੀ ਲਿਜਾਂਦੇ ਨੇ, ਕਿਉਂਕਿ ਇਹਦੇ ਵਿੱਚ ਸਿਰੜ ਦੇ ਨਾਲ ਯੋਗਾ ਕੀਤਾ ਜਾਂਦਾ ਹੈ। ਇਸ ਕਰਕੇ ਯੋਗਾ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜਾ ਹੈਗਾ ਖਾਣ ਪੀਣ ਲੋਕਾਂ ਦਾ ਬਹੁਤ ਵਿਗੜ ਚੁੱਕਿਆ ਅਤੇ ਉਹਨੂੰ ਜਿਹੜਾ ਬਚਾਉਣ ਦੇ ਲਈ ਜੇ ਅਸੀਂ ਰੋਜ਼ਾਨਾ ਯੋਗਾ ਕਰਦੇ ਹਾਂ, ਸਾਹ ਕਿਰਿਆਵਾਂ ਕਰਦੇ ਹਾਂ, ਜਿਹਨੂੰ ਪ੍ਰਾਣਾਯਾਮ ਵੀ ਕਹਿੰਦੇ ਨੇ, ਤਾਂ ਸਾਡਾ ਸਰੀਰ ਹੈ ਜਿਹੜਾ ਬਹੁਤ ਚੰਗੀ ਤਰ੍ਹਾਂ ਆਪਣੇ ਜੀਵਨ ਜੀਵਨ ਦੇ ਵਿੱਚ ਸਾਡਾ ਸਾਥ ਨਿਭਾਊਗਾ। ਨਹੀਂ ਤਾਂ ਤੁਸੀਂ ਦੇਖਦੇ ਹੀ ਹੋ, ਬਿਮਾਰੀਆਂ ਦੇ ਵਿੱਚ ਅੱਜ ਕੱਲ੍ਹ ਲੋਕ ਬਹੁਤ ਫਸੇ ਹੋਏ ਨੇ। ਉਹਨਾਂ ਤੋਂ ਛੁਟਕਾਰਾ ਪਾਉਣ ਲਈ ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਵੀ ਯੋਗੇ ਦੇ ਵਿੱਚ ਇਹ ਕਲਾਸਾਂ ਮੁਫਤ ਲਾਈਆਂ ਜਾ ਰਹੀਆਂ ਨੇ। ਇਹ ਨਹੀਂ ਹੈ ਰਾਮਦੇਵ ਦੀ ਤਰ੍ਹਾਂ ਵੀ ਪੈਸੇ ਵੀ ਲਵਾਂਗੇ, ਯੋਗਾ ਵੀ ਕਰਾਵਾਂਗੇ। ਇਹ ਮੁਫਤ ਮੁਫਤ ਜਿਹੜਾ ਹੈਗਾ ਇਹ ਇੱਥੇ ਯੋਗਾ ਕਰਾਇਆ ਜਾ ਰਿਹਾ। ਇਹਦਾ ਲਾਭ ਵੱਧ ਤੋਂ ਵੱਧ ਲੋਕਾਂ ਨੂੰ ਉਠਾਉਣਾ ਚਾਹੀਦਾ।